ਸਾਡੀ ਹੋਂਦ, ਸਾਡੀ ਕੌਮ, ਸਾਡੀ ਪਹਿਚਾਨ ਦੀ ਲੜਾਈ ਆ। ਬੱਲੀ ਨੇ ਮਾਰਿਆ ਖੁਰ ਹੈ ਨਹੀਂ ਖੁਰ। ਲਵਲੀ ਲੱਗਿਆ ਜੱਕ ਕੱਢਣ ਥੱਲੇ ਤੋਂ। ਪੱਕੀ ਲੈਣ ਹੈ।
ਪੱਕੇ ਲੁਧਿਆਣੇ ਵਾਲੇ ਆ।
ਕਿਆ ਤਾਂ ਸ਼ਾਮੀ ਜਸੂ।
ਸਾਬੀ ਕਿੱਥੇ ਗਏ ਤੇ ਤੈਨੂੰ ਛੱਡੇ? ਕਿਆ ਹੋ ਗਿਆ ਸਾਬੀ ਨੂੰ?
Welcome back, ਤੁਹਾਡੇ ਆਪਣੇ YouTube channel ਜੱਟ ਟਰੱਕ ਵਾਲੇ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਆ। ਮੈਂ ਤੁਹਾਡਾ ਆਪਣਾ ਜੱਟ ਟਰੱਕ ਵਾਲਾ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਚੈਨਲ ਤੇ ਨਵੇਂ ਜੁੜੇ ਸੱਜਣ ਮਿੱਤਰ ਮੇਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਨਵੀਆਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਨਾਲਾਗੜ੍ਹ ਆਏ ਹੋਏ ਆ ਤੇ ਹੁਣ ਫੈਕਟਰੀ ਦੇ ਵਿੱਚ ਆ ਲੋਡਿੰਗ ਕਰਨ ਲੱਗੇ ਹੋਏ ਆ ਤੇ ਪਹਿਲਾਂ ਵਾਲੇ ਐਪੀਸੋਡ ਪਹਿਲਾਂ ਪਾਤੇ ਹੋਏ ਆਪਾਂ ਨੇ, ਇੰਟਰੋ ਲਈ ਵੀਡੀਓ ਦੁਬਾਰਾ ਬਣਾਈ ਆਪਾਂ ਨੇ। ਆਜੋ ਚੱਲੀਏ। ਆਪਾਂ ਨਾਲਾਗੜ੍ਹ ਪੁੱਜ ਗਏ ਨੇ ਤੇ ਗੱਡੀ ਲਾਤੀ ਟਾਇਰ ਵਾਲੇ ਕੋਲ ਅੱਜ ਫੇਰ, ਤੇ ਟਰਾਲੇ ਦੇ ਟਾਇਰ ਦੇਖਦੇ ਜਾ ਕੇ ਲੱਗੇ ਆ ਕਿ ਨਹੀਂ। ਆਜੋ ਚੱਲੀਏ ਟਰਾਲੇ ਵਾਲੀ ਸਾਈਡ ਨੂੰ ਤੇ ਬਾਕੀ ਗੱਲਬਾਤ ਕਰਦੇ ਆ ਨਾਲ ਆ ਤੁਹਾਡੇ। ਆਜੋ। ਇਹਨੂੰ ਤਾਂ ਲਾ ਤੇ ਰਿਮੋਟ ਕਰਾ ਕੇ, ਹੁਣ ਨਾਟਕ ਸਾਣੇ ਨੇ, ਰਿਮੋਟ ਹੋ ਗਏ ਨੇ, ਲੱਗੇ ਹੋਏ ਆ। ਤੇ ਮੂਹਰਲਾ ਹੁਣ ਆਪਾਂ ਨੇ ਲਾਕ ਖੋਲ ਕੇ ਦੇਣਾ ਤੇ ਆਪਾਂ ਉੱਧਰ ਲਾਵਾਂਗੇ ਉਹਨੂੰ। ਆਜੋ। ਆਪਾਂ ਨੇ ਇੱਧਰ ਲਾਈ ਹੋਈ ਆ ਗੱਡੀ, ਆ ਟਾਇਰਾਂ ਦੀ ਦੁਕਾਨ ਆ ਤੇ ਆਪਾਂ ਇੱਧਰਲਾ ਟਾਇਰ ਖੋਲ ਕੇ ਹੁਣ ਟਰਾਲੇ ਨੂੰ ਦੇਵਾਂਗੇ ਤੇ ਆਪਾਂ ਦੂਆ ਲਾਵਾਂਗੇ ਆਪਣੇ ਵਾਲਾ ਤੇ ਦੇਖਦੇ ਆ ਕੀ ਬਣਦਾ ਹੁਣ। ਆਜੋ ਚੱਲੀਏ। ਡਿਮਾਂਡ ਚੱਲ ਰਹੀ ਆ, ਟੋਲੇ ਬਣਾ ਕੇ ਖੜੇ ਨੇ। ਤੂੰ ਕਿੱਥੇ ਜਾਣਾ ਅੱਜ?
ਦੇਖਦੇ ਆ ਲੁਧਿਆਣਾ।
ਲੁਧਿਆਣੇ ਨੂੰ ਜਾਣਾ। ਗੱਲਾਂ ਤਾਂ ਦਮਨ ਦੀਆਂ ਕਰਨ ਲੱਗਿਆ ਤੂੰ, ਗੁਹਾਟੀ ਦੀ ਆ।
ਇਹੀ ਘਵਾਟ ਭੇਜ ਦੇਣੀ ਮੈਂ।
ਗੱਡੀਆਂ ਲਈਆਂ ਲਵਾ ਆਪਾਂ ਨੇ। ਬੱਲੀ ਕਹਿੰਦਾ ਮੈਂ ਜਾਣਾ ਅੱਜ ਲੁਧਿਆਣੇ ਜਾਣਾ, ਸਿੰਗਲਾ ਰਸਤੋ ਪੱਕੀ ਲੈਣ ਹੈ।
ਲੁਧਿਆਣਾ ਕਲਕੱਤਾ। ਪੱਕੇ ਲੁਧਿਆਣੇ ਵਾਲੇ ਆ।
ਲੋਕ ਕਹਿੰਦੇ ਪੱਕੀ ਲੈਣ ਆ। ਚੱਲਦੇ ਆ ਹੁਣ, ਬਿਲਟੀਆਂ ਲੈਂਦੇ ਆ, ਬਿਲਟੀਆਂ ਮਿਲੀਆਂ ਨਹੀਂ ਹੈਗੀਆਂ। ਆ ਜਾਓ। ਮੁੰਡੇ ਲੱਗੇ ਹੋਏ ਆ ਕੰਮ ਕਰਨ।
ਕਹਿ ਨਾਟਕ ਯਾਰ ਪੈਂਚਰ ਨਿਕਲ ਗਿਆ।
ਲਵਲੀ ਲੱਗਿਆ ਜੱਕ ਕੱਢਣ ਥੱਲੇ ਤੋਂ, ਵੜ ਗਿਆ ਟਾਇਰਾਂ ਦੇ ਵਿੱਚ ਮੁੰਡਾ।
ਮੁੰਡਾ ਮੂੰਹ ਹੱਥ ਧੋ ਕੇ ਆਇਆ ਤਾਂ ਕਹਿੰਦਾ ਮੈਨੂੰ ਟਾਇਰਾਂ ਦੇ ਗੱਭੇ ਵਾੜ।
ਨਾਤੀ ਧੋਤੀ ਰਹਿ ਗਈ ਐ, ਕਿਵੇਂ ਕਹਿੰਦੇ, ਨਾਤੀ ਧੋਤੀ ਰਹਿ ਗਈ, ਨੱਕ ਤੇ ਮੱਖੀ ਪੈ ਗਈ ਜੀ। ਕਿੱਦਾਂ ਫੀਲਿੰਗ?
ਦੇਖੇ।
ਮੈਂ ਕਿਹਾ ਜੈਕ ਨਹੀਂ ਨਿਕਲ ਰਿਹਾ ਇਹਦੇ ਕੋਲੋਂ,
ਬੱਲੇ ਬੱਲੇ ਮੁੰਡਾ ਚਿੱਤਰਦਾ
ਚੱਲ ਗਿਆ ਥੱਲੇ।
ਲਿਬੜਨ ਲੱਗਿਆ।
ਤੈਂ ਕੱਚੇ ਮਾਲ ਦੇ ਕਿੱਥੇ ਕੰਡਕਟਰੀ ਕਰ ਲਈ ਹੋਣੀ ਹੈ? ਨਿਕਲਿਆ ਨਹੀਂ ਹੈਗਾ।
ਜੈਕ ਤੂੰ ਕੱਢਦਾ ਪੁੱਤ, ਲਾਉਣੇ ਅਸੀਂ ਤਾਂ।
ਮੈਂ ਪਿਸਟਨ ਲਾਉਣੇ ਆ। ਚੱਲ ਹੋ ਗਿਆ ਸਿਸਟਮ।
ਚੱਲਦਾ ਲੀਕ ਦਾ ਇੱਧਰ ਨੂੰ ਆ, ਇੱਧਰ ਨੂੰ ਪਾ ਘੁਮਾ ਕੇ ਹੁਣ ਗੇੜੇ ਮਾਰ ਕੇ ਫੇਰ ਚੱਲਦਾ ਹੀ ਨਹੀਂ ਚੱਲਦਾ।
ਗੂਗਲ ਆ ਗਏ ਤੇ ਰਾਤ ਮੋਮਸ ਆ ਗਏ ਸਾਰੇ ਕੰਮ।
ਕਹਿੰਦਾ ਮੋਮੋਸ ਖਾ ਲੈ, ਮੈਂ ਮੋਮੋਸ ਖਾ ਕੇ ਕਹਿੰਦਾ ਭੁੱਖ ਫੇਰ ਲੱਗ ਗਈ। ਮੈਂ ਕਿਹਾ ਠੀਕ ਆ। ਫਿਰ ਮੈਂ ਕਹਿੰਦਾ ਚੱਲ ਇੱਕ ਰੋਟੀ ਖਾ ਲਈਏ ਇੱਕ ਤਰ੍ਹਾਂ। ਮੈਂ ਖਾ ਲਾ ਤੂੰ।
ਹਾਂਜੀ, ਗੱਡੀ ਵਿੱਚ ਆ ਗਏ ਹੋਏ ਆ। ਹੁਣ ਆਪਾਂ ਚੱਲਦੇ ਆ ਗੱਡੀ ਭਰਨ। ਅੱਜ ਬਲੌਗ ਬਹੁਤ ਘੱਟ ਬਣਿਆ, ਕੰਮ ਵੀ ਸੀ ਤੇ ਬਲੌਗ ਵੀ ਘੱਟ ਬਣਿਆ ਅੱਜ। ਚਲੋ ਹੁਣ ਚੱਲਦੇ ਆ ਗੱਡੀ ਭਰਨ, ਜਾ ਕੇ ਗੱਲਬਾਤ ਕਰਦੇ ਆ ਆਪਾਂ ਜਿੱਦਾਂ ਵੀ ਹੋਇਆ। ਮੈਂ ਤੇ ਬੱਲੀ ਅੱਜ ਦੋਹੇ, ਲਵਲੀ ਲੇਟ ਆਇਆ ਥੋੜਾ ਜਿਹਾ, ਦੋਹੇ ਜਣੇ ਚੱਲੇ ਆ ਫੈਕਟਰੀ ਨੂੰ, ਜਾ ਕੇ ਕਰਦੇ ਆ ਗੱਲਬਾਤ। ਪੰਪ ਤੇ ਪੁੱਜ ਗਏ ਹੋਏ ਆਪਾਂ, ਤੇਲ ਤੂਲ ਪਵਾਉਂਦੇ ਆ ਹੁਣ ਤੇ ਫੇਰ ਦੇਖਦੇ ਆ ਫੈਕਟਰੀ ਜਾਂਦੇ ਆ ਤੇਲ ਤੂਲ ਪਵਾ ਕੇ। ਤੇ ਪੰਪ ਤੇ ਖੜੇ ਆ, ਪੰਪ ਤੇ ਲਾਈਨ ਲੱਗੀ ਹੋਈ ਸੀ ਤੇ ਹੌਲੀ ਹੌਲੀ ਹੁਣ ਪਵਾ ਕੇ ਤੇਲ ਚੱਲਦੇ ਆ ਆਪਾਂ। ਆਓ ਚੱਲੀਏ। ਪੰਪ ਤੇ ਖੜੇ ਆ, ਦੇਖੋ ਅੱਜ ਭੀੜ ਵਾਹਵਾ ਸੜਕ ਦੇ ਉੱਤੇ। ਨਾਲਾਗੜ੍ਹ ਤੋਂ ਤੁਰ ਪਏ ਆਪਾਂ ACC ਨੂੰ ਤੇ ਜਾਮ ਵਾਹਵਾ ਅੱਜ ਲੱਗਿਆ ਹੋਇਆ। ਫੈਕਟਰੀ ਦੇ ਗੇਟ ਮੂਹਰੇ ਪੁੱਜ ਗਏ ਸੀ, ਐਂਟਰੀ ਕਰਾਉਣ ਲਈ ਬਿਲਟੀ ਦੇ ਕੇ ਆਏ ਆ। ਹੁਣ ਚੱਲਦੇ ਆ ਪਾਰਕਿੰਗ ਨੂੰ, ਪਾਰਕਿੰਗ 'ਚ ਜਾ ਕੇ ਕਰਦੇ ਆ ਗੱਲ ਤੁਹਾਡੇ ਨਾਲ। ਕੀਤਾ ਅੱਜ ਗੱਡੀਆਂ ਛੱਡਤੀਆਂ ਤੇ ਇਕੱਠੀਆਂ ਹੀ ਬਾਹਰ ਗੱਡੀਆਂ ਲਾਈਨ ਲੱਗੀ ਹੋਈ। ਪਾਰਕਿੰਗ ਪੁੱਜ ਗਏ ਨੇ, ਗੱਡੀਆਂ ਹੈਗੀਆਂ ਨੇ ਅੱਜ। ਸਿਕਿਉਰਟੀ ਨਵੀਂ ਆਈ, ਸਿਕਿਉਰਟੀ ਨੇ ਗੱਡੀਆਂ ਇਕੱਠੀਆਂ ਹੀ ਛੱਡਤੀ ਆ, ਲਾਈਨ ਲਵਾਤੀ ਉੱਥੇ।
ਲੈਨ ਲਵਾਈ ਵੀ ਉਹਨੇ ਕਿਤੇ ਉੱਧਰ ਲਾ।
ਪੀ ਗਿਆ, ਰੋਟੀ ਖਾ ਆਰਾਮ ਨਾਲ ਗਿਆ ਸੌਂ। ਮੈਨੂੰ ਕਹਿੰਦਾ ਫਿਰ ਹੁਣ ਭਰਿਓ ਵੀ ਨਾ ਗੱਡੀ। ਮੈਂ ਕਿਹਾ ਗੱਲ ਕਰਾਂ, ਕਹਿੰਦਾ ਯਾਰ ਜ਼ਰੂਰ ਲੈਣੀ ਪੈਣੀ ਗੱਡੀ।
ਚਾਹ ਆ ਗਈ ਸੀ ਪੀਣ, ਚਾਹ ਲੱਗੇ ਪੀਣ ਹੁਣ।
ਹਾਂ, ਇਹ ਕੈਸ਼ ਨੇ ਇੱਥੇ ਤਾਂ ਚੱਕ ਕੇ ਬੰਦ ਕਰ ਦੇਣੀ ਹੈ, ਨਹੀਂ ਤਾਂ ਖੜੀ ਹੋਈ ਆ। ਇਹਨੂੰ ਅੱਗਾ ਪਿੱਛਾ।
ਗੱਡੀ ਅੱਜ ਭਰੀ ਜਾਣੀ, ਪਾਰਕਿੰਗ ਦੇ ਵਿੱਚ ਹੀ ਫਿਰਦੇ ਆ। ਲੇਟ ਹੋ ਗਈ ਅੱਜ। ਫੈਕਟਰੀ ਚੱਲ ਰਹੀ ਆ ਹੌਲੀ, ਨੰਬਰ ਵੀ ਪਿੱਛੇ ਪਏ ਹੋਏ ਨੇ। ਤੇ ਹੁਣ ਚਾਹ ਚੂਹ ਪੀ ਕੇ ਹਟੇ ਆਪਾਂ, ਰੋਟੀ ਰੂਟੀ ਖਾ ਲਈ ਤੇ ਦੇਖਦੇ ਆ ਬਾਕੀ ਕਿੰਨਾ ਕੁ ਟਾਈਮ ਲੱਗਦਾ। ਹਾਲੇ ਤੱਕ ਨਹੀਂ ਛੱਡੀ ਆ। ਅੱਜ ਬੱਲੀ ਲੇਟ ਹੋ ਗਏ ਹਨਾ। ਚੱਲ ਲਵਲੀ ਹੁਣੀ ਆ ਜੂਗੇ, ਫਿਰ ਭਰ ਹੋਣੀ ਸਾਡੀ ਅੱਜ। ਅੱਜ ਲੇਟ ਹੋ ਗਏ, 25 ਤੱਕ ਛੱਡੀ ਜਾਣੇ, 24 ਤੱਕ। ਚਲੋ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਗੱਡੀ ਆ ਦਿੱਤੀ ਆ ਛੱਡ, ਲਾਈਨ ਦੇ ਵਿੱਚ ਆ ਗਏ ਹੋਏ ਆਪਾਂ। ਪਿੱਛੇ ਬੱਲੀ ਵਾਲੀ ਵੀ ਖੜੀ ਆ। ਬੱਲੀ ਨਿਕਲਣ ਲੱਗਿਆ ਗੱਡੀ ਚੋਂ, ਉਹ ਨਿਕਲਿਆ ਝੋਟਾ, ਝੋਟਾ ਕਹਿੰਦੇ ਹੈ। ਤੇ ਇੱਧਰ ਗੱਡੀ ਖੜੀ ਆ ਆਪਣੀ ਦੂਜੀ। ਛੱਡਤੀਆਂ ਗੱਡੀਆਂ, ਅੰਦਰ ਆ ਗਏ ਹੋਏ ਆ। ਗੱਡੀਆਂ ਖੜੀਆਂ ਲਾਈਨ ਦੇ ਵਿੱਚ ਆ। ਲੱਗੀ ਲੱਗਣ ਗੱਡੀ, ਗੱਲਾਂ ਚੱਲਦੀਆਂ ਗੱਪਾਂ, ਨਾਲੇ ਕਿਸਾਨੀ ਅੰਦੋਲਨ ਦੀਆਂ ਗੱਲਾਂ ਚੱਲ ਰਹੀਆਂ ਨੇ। ਐਸ਼ ਪ੍ਰਸਤੀ।
ਉਰੇ ਤੇ ਲੱਗਣਾ ਵੀ ਨਹੀਂ ਇਹਨੂੰ ਕਹਿ।
ਬਾਹਰੇ ਲੈ ਜਾ ਇਹਨੂੰ ਕਹਿ।
ਉਹ ਟਰੈਕਟਰ ਆ ਮੂਹਰੇ ਨੱਚਣ ਲੱਗਿਆ ਵਾ।
ਬਾਹਰ ਰੋਡ ਬਹੁਤ ਆ ਇਹ।
ਘੋੜਾ ਹੋ ਗਿਆ ਧੱਕਾ ਜਿਹੜਾ ਬੱਲੀ ਨੇ ਮਾਰਿਆ ਖੁਰ ਹੈ, ਨਹੀਂ ਖੁਰ ਨਹੀਂ, ਮੁੱਕਾ ਮਾਰਿਆ ਇਹਨੇ, ਘੋੜਾ ਭੱਜ ਲਿਆ ਅੱਗੇ ਅੱਗੇ।
ਘੋੜੇ ਨੂੰ ਫੜ ਕੇ ਆਏ ਕਿ ਮੈਂ।
ਗੱਡੀ ਲੱਗ ਗਈ ਆਪਣੀ ਲੋਡ ਹੋਣ। ਹੁਣ ਲੇਬਰ ਵਾਲਾ ਚੜ ਗਿਆ ਵਿੱਚ ਤੇ ਉਹ ਦੂਜੀ ਸਾਈਡ ਇੱਕ ਹੋਰ ਹੋ ਰਹੀ ਆ ਲੋਡ। ਆ ਬੈਲਟ ਵਿੱਚ ਜਾਂਦੀ ਆ ਹੌਲੀ ਹੌਲੀ, ਫੇਰ ਚੱਲਣੀ ਆ ਗੱਡੀ। ਪਹਿਲਾਂ ਪਤੰਦਰ ਨੇ ਅੱਗੇ ਕਰਕੇ ਲਵਾਤੀ, ਫੇਰ ਕਹਿੰਦਾ ਉਸਤਾਦ ਪਿੱਛੇ ਆਉਂਗੀ। ਮੈਂ ਪਹਿਲਾਂ ਹੀ ਪਿੱਛੇ ਲਾਈ ਦੀ, ਕਹਿੰਦਾ ਮੈਨੂੰ ਪਤਾ ਨਹੀਂ ਤਾਂ। ਮੈਂ ਚੱਲ ਕੋਈ ਨਾ। ਹੁਣ ਗੱਡੀ ਪਿੱਛੇ ਕਰਕੇ ਫੇਰ ਦੁਬਾਰਾ ਲਾਈ ਆਪਾਂ ਨੇ। ਹੁਣ ਲੱਗਿਆ ਲੋਡ ਕਰਨ ਤੇ ਆ ਜਾਓ ਦੇਖਦੇ ਆ ਬਾਕੀ। ਹਲੇ ਬੱਲੀ ਵਾਲੀ ਖੜੀ ਆ ਬਾਹਰ, ਤੋਂ ਬਾਅਦ ਬੱਲੀ ਵਾਲੀ ਲੋਡਿੰਗ ਹੋਊਗੀ ਦੂਜੀ ਸਾਈਡ, ਉਹ ਖੜੀ ਆ ਸਾਹਮਣੇ ਤੇ ਆਪ ਉਹ ਬੈਠਾ ਦੇਖਦਾ। ਲੱਗੀ ਹੋਈ ਆ ਆਪਣੀ ਗੱਡੀ ਲੋਡ ਹੋਣ। ਸੀਮੈਂਟ ਪੂਰਾ ਚੱਲ ਰਿਹਾ ਧੜੋ ਧੜ ਤੇ ਮਾਲ ਆ ਰਿਹਾ ਦਮਾ ਦਮ ਉੱਪਰੋਂ। ਭਰ ਗਈ।
ਬੱਲੀ ਨੇ ਲਾਤੀ ਗੱਡੀ ਭਰਨ। ਜਗ੍ਹਾ ਹੋ ਗਈ ਫੈਕਟਰੀ ਸਾਰੀ ਵਿਹਲੀ, ਗੱਡੀ ਕੋਈ ਵੀ ਨਹੀਂ ਛੱਡੀ ਵਾਲੇ ਅੰਦਰੋਂ ਬਾਹਰ ਤੋਂ। ਇੱਕ ਵਾਲੀ ਡਿਮਾਂਡ ਦੀ। ਇਹ ਹੈਗਾ ਪਲਾਟ ਦਾ ਵਿਊ ਅੰਦਰਲਾ। ਇੱਧਰ ਆਪਣੇ ਵਾਲੀ ਲੱਗੀ ਹੋਈ ਆ ਭਰਨ, ਤੇ ਇੱਧਰ ਰਹਿ ਗਈ ਬੱਲੀ ਵਾਲੀ। ਬਸ ਦੋ ਗੱਡੀਆਂ ਰਹਿ ਗਈਆਂ ਸਾਡੀਆਂ ਅੰਦਰ। ਹੁਣ ਭਰ ਕੇ ਕੰਡਾ ਕੁੰਡਾ ਕਰਾਉਂਦੇ ਆ, ਫੇਰ ਦੇਖਦੇ ਆ ਬਾਕੀ। ਚਾਹ ਦਾ ਟਾਈਮ ਹੋ ਗਿਆ, ਆਪਾਂ ਕੰਡੇ ਤੇ ਆ ਗਏ ਹੋਏ ਆ। ਕੰਡੇ ਵਾਲੇ ਲੱਗੇ ਹੋਏ ਆ ਚਾਹ ਪੀਣ, ਤੇ ਗੱਡੀ ਕੰਡੇ ਤੇ ਲਾਤੀ ਆਪਾਂ ਨੇ, ਤੇ ਚਾਹ ਵਾਲਾ ਖੜਾ ਇੱਧਰ। ਚਾਹ ਚੂ ਪੀ ਕੇ ਫੇਰ ਆਉਂਗੇ ਕੰਡੇ ਦੇ ਉੱਤੇ, ਤੇ ਜਦ ਤੱਕ ਆਪਾਂ ਵੇਟ ਕਰਦੇ ਆ ਇਹਨਾਂ ਦੀ। ਬਿੱਲ ਗਏ ਆਪਾਂ ਨੂੰ ਮਿਲ। ਹੁਣ ਗੱਡੀ ਕਰਾਈਏ ਆਪਾਂ ਆਊਟ। ਅੰਦਰ ਕਲਿੰਕਰ ਵਾਲੀ ਗੱਡੀ ਆ ਰਹੀ ਆ ਨੇ, ਤੇ ਆਪਾਂ ਗੱਡੀ ਦਾ ਆਊਟ ਕਰਾ ਕੇ ਬਾਹਰ ਲਾਉਂਦੇ ਆ ਡਾਲਾ ਡੂਲਾ। ਆਓ ਚੱਲੀਏ। ਗੱਡੀਆਂ ਲਈ ਆ ਭਾਰਾਂ ਸੀ, ਤਰਪਾਲਾ ਲਈ ਆ ਬੰਨ, ਦੋਨੋਂ ਜਾਣੇ ਹੋ ਗਏ ਵਿਹਲੇ ਤੇ ਹੁਣ ਚੱਲਦੇ ਆ, ਚਾਹ ਚੂ ਪੀਂਦੇ ਅੱਗੇ ਜਾ ਕੇ ਢਾਬੇ ਤੇ। ਚਲੋ ਆਜੋ ਚੱਲੀਏ। ਢਾਬੇ ਤੇ ਪੁੱਜ ਗਏ ਆਪਾਂ, ਚਾਹ ਚੂ ਪੀਣ ਲੱਗੇ ਆ। ਚਾਹ ਚੂ ਪੀ ਕੇ ਫੇਰ ਗੱਲ ਕਰਦੇ ਆ। ਚਾਹ ਰੱਖਤੀ ਉਹਨੇ। ਬੱਲੀ ਹੋ ਗਿਆ ਤਿਆਰ, ਸ਼ਾਮ ਨੂੰ ਇਹਨੇ ਜਾਣਾ ਵਿਆਹ ਨੂੰ, ਪਾਰਟੀ ਖਾਣੀ ਆ ਜਾ ਕੇ ਅੱਜ। ਕਹਿੰਦਾ ਅੱਜ ਚੱਕਣੇ ਆ ਮੁਰਗੇ ਦੇ ਲੈਗ ਹੈ। ਆਪਾਂ ਚਾਹ ਪੀ ਕੇ ਤੁਰ ਪਏ ਦੇ ਢਾਬੇ ਤੋਂ, ਤੇ ਹੁਣ ਆਪਾਂ ਮਾਲਕਪੁਰ ਪੁੱਜ ਗਏ ਹੋਏ ਆ, ਤੇ ਹੌਲੀ ਹੌਲੀ ਜਾ ਰਹੇ ਆ। ਜਾਂਦੇ ਹੋਏ ਦੇਖਦੇ ਆ ਬਾਕੀ ਕੀ ਬਣਦਾ, ਹੌਲੀ ਹੌਲੀ ਜਾ ਕੇ ਦੇਖਦੇ ਆ ਬਾਕੀ। ਆਪਾਂ ਰੋਪੜ ਗਏ ਪੁੱਜ।
ਅਜੀਤ ਸਿੰਘ ਜੁਝਾਰ ਸਿੰਘ ਅਕੈਡਮੀ ਦੇ ਕੋਲ। ਤੇ ਅੱਜ ਬਸੰਤ ਪੰਚਮੀ ਕਰਕੇ ਲੋਕਾਂ ਨੇ ਪਤੰਗੇ ਬਹੁਤ ਚੜਾਏ ਹੋਏ ਆ। ਰਸਤੇ ਦੇ ਵਿੱਚ ਡੋਰਾਂ ਮੋਟਰਸਾਈਕਲ ਵਾਲਿਆਂ ਦੇ ਵੱਜਦੀਆਂ ਨੇ। ਬਹੁਤ ਗਲਤ ਚੀਜ਼ ਆ ਇਹ ਜਿਹੜੀ ਰਸਤੇ ਦੇ ਵਿੱਚ ਡੋਰ ਫਸਦੀ ਆ। ਤੇ ਚਲੋ ਆਜੋ ਚੱਲਦੇ ਆਪਾਂ ਹੌਲੀ ਹੌਲੀ ਘਰਾਂ ਨੂੰ। ਨਹਿਰ ਜਾ ਰਹੀ ਹੈ ਨਾਲ ਨਾਲ ਤੇ ਆਪਾਂ ਜਾ ਰਹੇ ਆ, ਆਜੋ ਚੱਲੀਏ। ਲਓ ਜੀ, ਨਹਿਰ ਦਾ ਵਿਊ ਦੇਖੋ ਤੁਸੀਂ। ਤੇ ਹੁਣ ਇੱਕ ਗੱਲ ਹੋਰ ਕਰਨੀ ਸੀ ਮੈਂ ਆਪਣੇ ਭਰਾਵਾਂ ਨਾਲ, ਟਰੱਕਾਂ ਵਾਲਿਆਂ ਨਾਲ ਖਾਸ ਕਰਕੇ, ਜਿਹੜੇ ਮੇਰੇ ਬਲੌਗ ਨੂੰ ਦੇਖਦੇ ਨੇ ਟਰੱਕਾਂ ਵਾਲੇ ਜਾਂ ਕੋਈ ਹੋਰ ਦੇਖਦਾ, ਸੱਜਣ ਮਿੱਤਰ ਜਿਹੜੇ ਵੀ ਦੇਖਦੇ ਨੇ, ਉਹ ਹੁਣ ਕਿਸਾਨਾਂ ਦਾ ਸਾਥ ਜ਼ਰੂਰ ਦਿਓ, ਕਿਉਂਕਿ ਇਹ ਲੜਾਈ ਨਾ ਤਾਂ ਹੁਣ ਡਰਾਈਵਰਾਂ ਦੀ ਰਹਿ ਗਈ ਹੋਈ ਆ ਸਰਕਾਰ ਦੇ ਨਾਲ, ਨਾ ਕਿਸਾਨਾਂ ਦੀ ਰਹਿ ਗਈ, ਨਾ ਹੁਣ ਜਵਾਨਾਂ ਦੀ ਰਹਿ ਗਈ, ਨਾ ਮਜ਼ਦੂਰਾਂ ਦੀ ਰਹਿ ਗਈ। ਇਹ ਲੜਾਈ ਸਾਡੀ ਹੋਂਦ ਦੀ ਆ, ਸਾਡੀ ਕੌਮ ਦੀ ਆ, ਸਾਡੀ ਪਹਿਚਾਣ ਦੀ ਲੜਾਈ ਆ ਇਹ। ਜੇ ਆਪਾਂ ਅੱਜ ਵੀ ਸੁੱਤੇ ਰਹਿ ਗਏ, ਜੇ ਸੋਚੀ ਜਾਈਏ ਵੀ ਹਾਂ ਚਲੋ ਕੋਈ ਨਹੀਂ, ਹਾਲੇ ਸਾਡੇ ਘਰ ਨੂੰ ਅੱਗ ਲੱਗੀ ਨਹੀਂ ਹੈਗੀ, ਜਿੱਦਾਂ ਲੱਗੂਗੀ ਉਦਾਂ ਦੇਖਾਂਗੇ, ਫੇਰ ਤਾਂ ਸੜ ਕੇ ਸਵਾਹ ਹੋ ਜਾਣਾ। ਫੇਰ ਕਿਆ ਦੇਖਣਾ ਆਪਾਂ ਨੇ? ਜੇ ਉਦੋਂ ਤੱਕ ਜੇ ਜਲੇ ਗਏ ਸਾਰਾ ਕੁਝ, ਫਿਰ ਦੇਖਣਾ ਕਿ ਆਪਾਂ ਨੇ? ਘਰਾਂ ਚੋਂ ਨਿਕਲਣਾ ਪੈਣਾ ਭਰਾਵੋ, ਸਰਕਾਰ ਨਾਲ ਮੱਥਾ ਲਾਣਾ ਪੈਣਾ। ਸਾਥ ਦੋ ਦਿਨਾਂ ਦੇ ਸਕਦੇ ਆ ਡਰਾਈਵਰਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ। ਇਹ ਕਹਿ ਦਈਏ ਉਹਨੇ ਇੱਕ ਲੋਟਰੀ ਵਾਲੀ ਬੋਰੀ ਖੋਲੀ ਪਾਈ ਹੋਈ ਆ, ਉਹਦੇ 'ਚ ਪਰਚੀਆਂ ਪਾਈਆਂ ਹੋਈ ਆ, ਜਿਹਦੀ ਪਰਚੀ ਕੱਢ ਲੈਂਦਾ ਉਹਦਾ ਨੰਬਰ ਆ ਜਾਂਦਾ। ਨੰਬਰ ਸਾਰਿਆਂ ਦੇ ਲੱਗਣੇ ਆ। ਜਾਗ ਜੋ, ਸੁੱਤੇ ਪਏ ਹੋ ਹੁਣ ਵੀ ਜਾਗ ਜੋ। ਇਹ ਆਪਾਂ ਜਿੰਨੀ ਛੇਤੀ ਜਾਗ ਜਾਂਗੇ ਉਨੀ ਛੇਤੀ ਜਿੱਤ ਜਾਂਗੇ। ਜੇ ਆਪਾਂ ਸੁੱਤੇ ਪਏ ਰਹੇ ਫਿਰ ਜਿੱਤ ਵੀ ਨਹੀਂ ਹੋਣਾ, ਕਿਉਂਕਿ ਗੱਲ ਆਪਣੀ ਹੋਂਦ ਦੀ ਆ, ਆਪਣੀ ਕੌਮ ਦੀ ਆ। ਆਪਣੀ ਹੋਂਦ ਅਤੇ ਆਪਣੀ ਕੌਮ, ਆਪਣੀ ਪਹਿਚਾਣ ਮਾਰਨ ਲੱਗੇ ਹੋਏ ਆ ਇਹ। ਉੱਠੋ, ਘਰਾਂ ਚੋਂ ਨਿਕਲੋ ਭਰਾਵੋ, ਲੜਨਾ ਤਾਂ ਪੈਣਾ ਭਰਾ। ਆ ਜਾਓ ਜੇ ਆ ਸਕਦੇ ਆ। ਆਪਾਂ ਚਮਕੌਰ ਸਾਹਿਬ ਪੁੱਜ ਗਏ, ਹੁਣ ਚੱਲਦੇ ਆਪਾਂ ਘਰਾਂ ਨੂੰ ਤੇ ਘਰ ਜਾ ਕੇ ਦੇਖਦੇ ਆ ਜਿੱਦਾਂ ਵੀ ਹੋਇਆ। ਹੌਲੀ ਹੌਲੀ ਚੱਲਦੇ ਆ, ਆ ਜਾਓ ਉੱਥੇ ਜਾ ਕੇ ਦੇਖਦੇ ਆ ਬਾਕੀ ਘਰਾਂ ਦਾ ਮਾਹੌਲ ਘਰ ਜਾ ਕੇ। ਕਿਆ ਤਾਂ ਛੱਬੀ
ਸਾਬੀ ਕਿੱਥੇ ਗਏ ਤੇ ਤੈਨੂੰ ਛੱਡੇ ਕਿਆ ਹੋ ਗਿਆ ਸਾਬੀ ਨੂੰ?
ਘਰਾਂ ਪੁੱਜ ਕੇ ਡੱਬਾ ਗੇਰ ਤਾਂ ਜੱਸੇ ਨੇ। ਚੱਕੋ ਹੁਣ ਫਿਰ।
ਕੀ ਬੰਦ ਕਰੋ।
ਚਲੋ, ਸ਼ਾਮ ਦਾ ਟਾਈਮ ਹੋ ਗਿਆ, ਮੌਸਮ ਵਧੀਆ ਹੋਇਆ ਹੋਇਆ, ਗੱਡੀ ਲਾਤੀ ਹੋਈ ਆ ਆਪਾਂ ਨੇ ਤੇ ਕੁੜੀ ਸਕੂਲ ਤੋਂ ਪੜ੍ਹ ਕੇ ਆ ਰਹੀ ਆ। ਤੇ ਆਪਾਂ ਸਵੇਰੇ ਜਾਵਾਂਗੇ ਗੱਡੀ ਲੈ ਕੇ ਖਾਲੀ ਕਰਨ। ਸਵੇਰੇ ਜਾਵਾਂਗੇ ਆਪਾਂ ਗੱਡੀ ਖਾਲੀ ਕਰਨ। ਤੇ ਮੇਰੇ ਸੱਜਣ ਮਿੱਤਰ ਭਰਾਵੋ ਤੇ ਭੈਣੋ, ਜਿਹੜਾ ਕਿਸਾਨਾਂ ਵੱਲੋਂ ਦਿੱਲੀ ਚਲੋ ਅੰਦੋਲਨ ਚਾਲੂ ਹੋਇਆ, ਉਹਦੇ ਵਿੱਚ ਵੱਧ ਤੋਂ ਵੱਧ ਹਾਜ਼ਰੀ ਲਵਾਓ, ਕਿਉਂਕਿ ਇਹ ਲੜਾਈ ਸਿਰਫ ਕਿਸਾਨਾਂ ਦੀ ਨਹੀਂ ਹੈਗੀ, ਇਹ ਸਾਡੀ ਹੋਂਦ, ਸਾਡੀ ਕੌਮ, ਸਾਡੀ ਪਹਿਚਾਣ ਦੀ ਲੜਾਈ ਆ। ਹਰੇਕ ਦੀ ਵਾਰੀ ਆਉਣੀ ਆ, ਇਹ ਨਾ ਸੋਚੋ ਵੀ ਸਾਡੀ ਵਾਰੀ ਨਹੀਂ ਆਈ, ਸਾਡੀ ਨਹੀਂ ਆਈ, ਸਾਰਿਆਂ ਦੀ ਵਾਰੀ ਆਉਣੀ ਆ, ਚਾਹੇ ਕਿਸਾਨ ਆ, ਚਾਹੇ ਡਰਾਈਵਰ ਆ, ਚਾਹੇ ਮਜ਼ਦੂਰ ਆ, ਚਾਹੇ ਜਵਾਨ ਆ, ਕੋਈ ਵੀ ਆ। ਵੱਧ ਤੋਂ ਵੱਧ ਜਾ ਕੇ ਆਪਣੀ ਹਾਜ਼ਰੀ ਲਵਾਓ ਇਹਨਾਂ 'ਚ ਤੇ ਸਰਕਾਰ ਨੂੰ ਦੱਸੋ ਵੀ ਅਸੀਂ ਜਿਉਂਦੇ ਆ, ਹਲੇ ਮਰੇ ਨਹੀਂ ਹੈਗੇ। ਆਪਣੀ ਕੌਮ ਦੀ ਪਹਿਚਾਣ ਲਈ, ਆਪਣੇ ਲਈ ਲੜੋ ਤੇ ਜ਼ਰੂਰ ਪੁੱਜਿਓ ਸਾਰੇ ਜਣੇ, ਜਿੱਥੇ ਜਿੱਥੇ ਜਿਹਨੂੰ ਜਿਹਨੂੰ ਵੀ ਨੇੜੇ ਜਿਹੜਾ ਬਾਰਡਰ ਪੈ ਰਿਹਾ, ਆਪਣੇ ਭੈਣਾਂ ਭਰਾਵਾਂ ਦਾ ਜਾ ਕੇ ਸਾਥ ਦਿਓ। ਅੱਜ ਉਹਨਾਂ ਨੂੰ ਤੁਹਾਡੇ ਸਾਥ ਦੀ ਲੋੜ ਆ, ਕਦੀ ਤੁਹਾਨੂੰ ਉਹਨਾਂ ਦੀ ਲੋੜ ਪੈ ਸਕਦੀ ਆ। ਜ਼ਰੂਰ ਪੁੱਜਿਓ ਮੇਰੇ ਸੱਜਣ ਮਿੱਤਰ, ਜਿੰਨੇ ਵੀ ਵੀਡੀਓ ਨੂੰ ਦੇਖਦੇ ਆ। ਨਜ਼ਾਰਾ ਕਹਿੰਦੇ ਐਸ਼ ਆ, ਪੂਰੀ ਐਸ਼ ਆ। ਇੱਕ ਹੋਰ ਆ ਗਈ, ਆਪਣੀ ਚੀਜ਼ੀ ਚੱਕਣ ਭੱਜ ਗਈ। ਘਰਾਂ ਪੁੱਜ ਗਏ ਆਪਾਂ ਤੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ। ਚੈਨਲ ਤੇ ਨਵੇਂ ਜੁੜੇ ਆ ਜਿਹੜੇ ਮੇਰੇ ਸੱਜਣ ਮਿੱਤਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਨਵੇਂ ਬਲੌਗ ਦੇ ਨਾਲ ਆਪਾਂ ਫੇਰ ਮਿਲਾਂਗੇ। ਚਲੋ, ਧੰਨਵਾਦ ਤੁਹਾਡਾ ਵੀਡੀਓ ਨੂੰ ਪਿਆਰ ਦੇਣ ਲਈ। ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।